ਬਰਨਾਲਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ੇ ਨੂੰ ਬਦਨਾਮ ਬਸਤੀਆਂ ਦੇ ਵਿੱਚ ਕੀਤੀ ਗਈ ਚੈਕਿੰਗ, ਖੰਗਾਲ ਮਾਰਿਆ ਚੱਪਾ ਚੱਪਾ, ਮਿਲੀ ਵੱਡੀ ਸਫਲਤਾ। ਬਰਨਾਲਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਡੀਜੀਪੀ ਪੰਜਾਬ ਦੇ ਹੁਕਮਾਂ ਤਹਿਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਅਤੇ ਪਹਿਲਕਦਮੀ ਦੇ ਚੱਲਦਿਆਂ ਅੱਜ ਬਰਨਾਲਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ, ਜਿੱਥੇ ਡੀਐਸਪੀ ਸਿਟੀ ਸਤਵੀਰ ਸਿੰਘ ਦੀ ਅਗਵਾਈ ਦੇ ਵਿੱਚ ਐਸਐਸਪੀ ਬਰਨਾਲਾ ਦੇ ਹੁਕਮਾਂ ਤਹਿਤ ਥਾਣਾ ਸਿਟੀ 1 ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਥਾਣਾ ਧਨੌਲਾ ਦੇ ਇੰਚਾਰਜ ਇੰਸਪੈਕਟਰ ਲਖਵਿੰਦਰ ਸਿੰਘ, ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਚੌਂਕੀ ਬੱਸ ਸਟੈਂਡ ਦੇ ਇੰਚਾਰਜ ਸਮੇਤ ਵੱਡੀ ਗਿਣਤੀ ਦੇ ਵਿੱਚ ਬਰਨਾਲਾ ਦੇ ਤਮਾਮ ਥਾਣਿਆਂ ਦੇ ਮੁਖੀਆਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਨਸ਼ੇ ਨੂੰ ਬਦਨਾਮ ਬਸਤੀਆਂ ਦੇ ਵਿੱਚ ਚੈਕਿੰਗ ਕੀਤੀ ਗਈ। ਨਸ਼ੇ ਨੂੰ ਬਦਨਾਮ ਬਸਤੀਆਂ ਦੀ ਚੈਕਿੰਗ ਕਰਦੇ ਚੱਪਾ ਚੱਪਾ ਖੰਗਾਲ ਮਾਰਿਆ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ, ਜਿੱਥੇ ਇਸ ਮੌਕੇ ਡੀਐਸਪੀ ਸਤਵੀਰ ਸਿੰਘ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ। ਸੁਣੋ ਪੂਰੀ ਗੱਲਬਾਤ।
ਬਰਨਾਲਾ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਨੂੰ ਸਾਡੇ ਐਸਐਸਪੀ ਸਾਹਿਬ ਵੱਲੋਂ ਹੁਕਮ ਹੋਇਆ ਕਿ ਜੋ ਨਸ਼ੇ ਦੇ ਉੱਤੇ ਕਾਬੂ ਪਾਉਣ ਲਈ ਜਿਹੜੇ ਡਰੱਗ ਹੌਟਸਪੌਟ ਨੇ, ਉਹਨਾਂ ਦੇ ਉੱਤੇ ਕਾਰਡਨ ਤੇ ਸਰਚ ਅਭਿਆਨ ਚਲਾਇਆ ਜਾਵੇ। ਸੋ ਜਿਹਦੇ ਅਧੀਨ ਸਬ ਡਿਵੀਜ਼ਨ ਬਰਨਾਲਾ ਦੀ ਸਾਰੀ ਫੋਰਸ ਵੱਲੋਂ ਅੱਜ ਸਾਡੇ ਜਿਹੜਾ ਬੱਸ ਸਟੈਂਡ ਦੀ ਬੈਕ ਸਾਈਡ ਸਾਡਾ ਡਰੱਗ ਹੌਟਸਪੌਟ ਹੈ, ਉੱਥੇ ਕਾਰਡਨ ਤੇ ਸਰਚ ਅਭਿਆਨ ਚਲਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਹੈਬਿਚੁਅਲ ਅਫੈਂਡਰ ਨੇ ਐਨਡੀਪੀਐਸ ਤੇ, ਜਿਨ੍ਹਾਂ ਦੇ ਉੱਤੇ ਪਰਚੇ ਸਮਗਲਰਾਂ ਦੇ ਉੱਤੇ ਦਰਜ ਨੇ ਤੇ ਉਹ ਬੇਲ ਦੇ ਉੱਤੇ ਬਾਹਰ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੀਆਂ ਗਤੀਵਿਧੀਆਂ ਦੇ ਬਾਰੇ ਚੈੱਕ ਕੀਤਾ ਜਾ ਰਿਹਾ ਤੇ ਜੇਕਰ ਸਾਨੂੰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਨਾਂ ਦੇ ਉੱਤੇ ਜਿਹੜਾ ਕ੍ਰਿਮੀਨਲ ਕੇਸ ਦਰਜ ਕੀਤਾ ਜਾਵੇਗਾ। ਉਹਨਾਂ ਦੇ ਜਿਹੜਾ ਘਰਾਂ ਦੀ ਸਰਚ ਵੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਦਾ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਨੇ। ਸੋ ਜਿਹੋ ਜਿਹੀ ਉਹਨਾਂ ਦੀ ਐਕਟੀਵਿਟੀ ਦੇ ਹਿਸਾਬ ਨਾਲ ਉਹਨਾਂ ਦੇ ਉੱਤੇ ਜਿਹੜਾ ਐਕਸ਼ਨ ਕੀਤਾ ਜਾ ਰਿਹਾ, ਸੋ that ਜਿਹੜਾ ਕੋਈ ਵੀ ਇਹੋ ਜਿਹਾ ਅਨਸਰ ਜਿਹੜਾ ਉਹ ਨਸ਼ਾ ਵੇਚਣ ਦੀ ਗਤੀਵਿਧੀ ਦੇ ਵਿੱਚ ਸ਼ਾਮਲ ਨਾ ਹੋਵੇ।
ਸਰ, ਲਗਾਤਾਰ ਪੁਲਿਸ ਵੱਲੋਂ ਸਰਚ ਆਪਰੇਸ਼ਨ ਵੀ ਚਲਾਇਆ, ਫਿਰ ਵੀ ਨਸ਼ਾ ਵਿਕ ਰਿਹਾ, ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ ਜੀ, ਜਿਹੜੇ ਕਈ ਲੋਕ ਆ ਜਿਹੜੇ ਆਦਤਨ ਹੋ ਜਾਂਦੇ ਨੇ ਜਿਹੜੇ ਜੁਰਮ ਕਰਨ ਦੇ, ਉਹ ਵਾਰ-ਵਾਰ ਜਦੋਂ ਉਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਦਰਜ ਹੁੰਦਾ ਹੈ, ਉਹ ਦੁਬਾਰਾ ਬੇਲ ਤੇ ਆ ਕੇ ਫਿਰ ਉਹ ਦੁਬਾਰਾ ਨਸ਼ੇ ਦੇ ਵੇਚਣ ਦੇ ਵਿੱਚ ਲੱਗ ਜਾਂਦੇ ਨੇ, ਕਿਉਂਕਿ ਇੱਕ ਪ੍ਰੋਫਿਟੇਬਲ ਕੰਮ ਹੈਗਾ, ਇਹਦੇ ਵਿੱਚ ਪ੍ਰੋਫਿਟ ਬਹੁਤ ਜ਼ਿਆਦਾ ਹੈਗਾ ਤੇ ਨਸ਼ੇ ਦੀ ਜਿਹੜੀ ਡਿਮਾਂਡ ਵੀ ਹੈ, ਇੱਕ ਸੌਖਾ ਤਰੀਕਾ ਇਹਨੂੰ ਮੰਨਦੇ ਨੇ ਪੈਸੇ ਕਮਾਉਣ ਦਾ। ਸੋ ਜਿਹਦੇ ਕਰਕੇ ਜਿਹੜਾ ਵਾਰ-ਵਾਰ ਜਿਹੜੇ ਸਮਗਲਰ ਨੇ ਉਹ ਇਸ ਕੰਮ ਵਿੱਚ ਸ਼ਾਮਲ ਹੁੰਦੇ ਨੇ ਤੇ ਸਾਡੀ ਜਿਹੜੀ ਡਿਊਟੀ ਹੈ ਕਿ ਅਸੀਂ ਜਦੋਂ ਤੱਕ ਕੋਈ ਨਹੀਂ ਹਟਦਾ, ਵਾਰ-ਵਾਰ ਅਸੀਂ ਵੀ ਉਹਦਾ ਪਿੱਛਾ ਨਹੀਂ ਛੱਡਦੇ ਹੈਗੇ ਤੇ ਜਿਹੜਾ ਇਹਨਾਂ ਦੇ ਉੱਤੇ ਦਬਿਸ਼ ਬਣਾ ਕੇ ਰੱਖਣਾ ਸਾਡੀ ਡਿਊਟੀ ਹੈ, ਅਸੀਂ ਆਪਣੀ ਡਿਊਟੀ ਕਰਦੇ ਹਾਂ।
ਸਰ, ਕੱਲਾ ਬੈਕ ਸਾਈਡ, ਬੱਸ ਸਟੈਂਡ ਦੀ ਬੈਕ ਸਾਈਡ ਸਰਚ ਹੋ ਰਹੀ ਹੈ ਜਾਂ ਕਿਤੇ ਹੋਰ ਵੀ ਹੋ ਰਹੀ ਹੈ ਜੀ?
ਅੱਜ ਅਸੀਂ ਸਾਡੇ ਦੋ ਡਰੱਗ ਹੌਟਸਪੌਟ ਨੇ, ਇੱਕ ਬੱਸ ਸਟੈਂਡ ਦੀ ਬੈਕ ਸਾਈਡ ਤੇ ਇੱਕ ਰਾਮਬਾਗ ਦੀ ਬੈਕ ਸਾਈਡ। ਦੋਨਾਂ ਥਾਵਾਂ ਦੇ ਉੱਤੇ ਵੱਖ-ਵੱਖ ਐਸਐਚਓ ਸਾਹਿਬਾਨ, ਚੌਂਕੀ ਇੰਚਾਰਜਾਂ ਦੀਆਂ ਟੀਮਾਂ।